ਇਹ ਮੈਡੀਕਲ ਸਟੋਰ ਹੈ ਕਿ ਕੀ ਆ? ਅੰਦਰ ਇਹਨੇ ਗੁਫਾ ਬਣਾਈ ਆ ਰਾਮ ਰਹੀਮ ਵਾਂਗ, ਪਿੱਛੇ ਇਹਨੇ ਬੈੱਡ ਡਾਏ ਆ। ਇਹ ਡਾਕਟਰ ਹੈ ਕਿ ਕੀ ਆ? ਇਹਨਾਂ ਦੀ ਮੇਰੇ ਕੋਲ ਡਿਟੇਲ ਹੈਗੀ, ਫੋਨ ਡਿਟੇਲ ਹੈਗੀ ਮੇਰੇ ਕੋਲ, ਆਪਣੀ ਵਾਈਫ ਦੀ ਫੋਨ ਡਿਟੇਲ ਹੈਗੀ। ਸਭ ਕੁਝ ਹੋਇਆ ਜੀ, ਇਹ ਤੋਂ ਸਭ ਕੁਝ ਸਾਬਤ ਹੁੰਦਾ ਕਿ ਡਾਕਟਰ ਸਾਹਿਬ ਕੋਲ ਆ। ਇਹਦੀ ਪਹਿਲੀ ਵਹੁਟੀ ਵੀ ਮਰੀ ਆ, ਉਹ ਵੀ ਇਹਨੇ ਮੇਰੇ ਹਿਸਾਬ ਨਾਲ ਇਹਨੇ ਮਾਰੀ ਆ। ਦੂਜੀ ਵਹੁਟੀ ਇਹਨਾਂ ਨੇ ਤੇਜ਼ਾਬ ਪਾਉਣ ਲੱਗੇ ਸੀ, ਘਰੋਂ ਕੱਢੀ ਆ।
ਸਤਿ ਸ਼੍ਰੀ ਅਕਾਲ, Daily Post Punjab Haryana Himachal ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਹਰਮਨ ਕੁਲਾਰ। ਤਾਂ ਅਜਨਾਲੇ ਤੋਂ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਕ ਘਰ ਵਾਲੇ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਮੈਡੀਕਲ ਸਟੋਰ ਵਾਲੇ ਤੇ ਕਿ ਉਹਦੀ ਘਰ ਵਾਲੀ ਨੂੰ ਉਹਦੇ ਵੱਲੋਂ ਲੁਕੋ ਲਿਆ ਗਿਆ ਹੈ। ਅਕਸਰ ਵੇਖਦੇ ਹਾਂ ਮੈਡੀਕਲ ਸਟੋਰ ਤੇ ਲੋਕ ਦਵਾਈਆਂ ਤਾਂ ਲੈਣ ਜਾਂਦੇ ਨੇ, ਪਰ ਕਈ ਵਾਰੀ ਬੰਦਾ ਲੇਟ ਸਵੇਟ ਵੀ ਹੋ ਜਾਂਦਾ ਹੈ। ਪਰ ਇੱਥੇ ਜਦੋਂ ਘਰ ਵਾਲੀ ਲੇਟ ਹੋ ਜਾਂਦੀ ਹੈ, ਘਰ ਵਾਲਾ ਉਸੇ ਵਕਤ ਮਗਰ ਪਹੁੰਚ ਜਾਂਦਾ ਹੈ ਮੈਡੀਕਲ ਸਟੋਰ ਦੇ ਬਾਹਰ ਤੇ ਨਾਲ ਮਾਂ ਤੇ ਸੱਸ ਤੇ ਆਪਣੀ ਬੇਟੀ ਨੂੰ ਵੀ ਲੈ ਕੇ ਪਹੁੰਚ ਜਾਂਦਾ ਹੈ ਤੇ ਇਹਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੈਡੀਕਲ ਸਟੋਰ ਵਾਲੇ ਦੁਕਾਨਦਾਰ ਦੇ ਵੱਲੋਂ ਉਹਦੀ ਘਰ ਵਾਲੀ ਨੂੰ ਲੁਕੋ ਲਿਆ ਗਿਆ ਹੈ ਤੇ ਜੇਕਰ ਅਜਿਹਾ ਸੱਚਮੁੱਚ ਦੇ ਵਿੱਚ ਹੁੰਦਾ ਹੈ ਤਾਂ ਫਿਰ ਉਹ ਇੱਥੇ ਹੀ ਉਹਦੀ ਦੁਕਾਨ ਦੇ ਬਾਹਰ ਆਪਣੀ ਕੁੜੀ ਸਮੇਤ ਆਪਣੇ ਆਪ ਨੂੰ ਅੱਗ ਲਾ ਲਵੇਗਾ। ਸੋ ਇਸ ਦੇ ਵੱਲੋਂ ਇਹ ਹੈ ਜਿਹੜਾ ਅਲਟੀਮੇਟਮ ਦਿੱਤਾ ਗਿਆ ਹੈ, ਦੁਕਾਨਦਾਰ ਦੀ ਦੁਕਾਨ ਦੇ ਬਾਹਰ ਜਿਹੜਾ ਪਿੱਟ ਸਿਆਪਾ ਇੱਕ ਤਰੀਕੇ ਦਾ ਕੀਤਾ ਜਾ ਰਿਹਾ ਹੈ। ਇਸ ਫੈਮਿਲੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਮੈਡੀਕਲ ਸਟੋਰ ਵਾਲੇ ਮਾਲਕ ਤੇ ਕਿ ਉਹਨੇ ਉਹਨਾਂ ਦੀ ਘਰ ਵਾਲੀ ਨੂੰ ਲੁਕੋ ਲਿਆ ਹੈ ਤੇ ਦੂਜੇ ਪਾਸੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਹੈ ਜਿਹੜੀ ਉਹ ਸਿਰੇ ਤੋਂ ਕੀਤੀ ਜਾ ਰਹੀ ਹੈ, ਕਿਉਂਕਿ ਇਹ ਹੈ ਤਾਂ ਪਰਸਨਲ ਮਾਮਲਾ ਹੈ, ਪਰ ਜਦੋਂ ਪਰਸਨਲ ਮਾਮਲੇ ਸੜਕਾਂ ਤੱਕ ਆ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਪੁਲਿਸ ਨੂੰ ਵੀ ਦਖਲਅੰਦਾਜ਼ੀ ਕਰਨੀ ਪੈਂਦੀ ਹੈ। ਸੋ ਇੱਕ ਪਾਸੇ ਇਲਜ਼ਾਮ ਲਗਾ ਰਿਹਾ ਪਰਿਵਾਰ ਮੈਡੀਕਲ ਸਟੋਰ ਵਾਲਿਆਂ ਤੇ, ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਦੂਜੇ ਪਾਸੇ ਪੁਲਿਸ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਸਮਝਾ ਬੁਝਾ ਕੇ ਮਨਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਕਹਿ ਰਹੀ ਹੈ ਕਿ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇਗੀ ਉਹਨਾਂ ਦੀ ਘਰਵਾਲੀ ਨੂੰ। ਤੇ ਦੂਸਰੇ ਪਾਸੇ ਜੇਕਰ ਹੁਣ ਗੱਲ ਕਰੀਏ ਦੂਸਰੇ ਪੱਖ ਦੀ, ਮੈਡੀਕਲ ਸਟੋਰ ਵਾਲੇ ਦੀ, ਤਾਂ ਉਹਦਾ ਕਹਿਣਾ ਹੈ ਕਿ ਲੋਕ ਅਕਸਰ ਹੀ ਉਹਨਾਂ ਤੋਂ ਆਨਲਾਈਨ ਵੀ ਦਵਾਈ ਲੈਂਦੇ ਨੇ, ਇੱਥੇ ਆ ਕੇ ਵੀ ਦਵਾਈ ਲੈਂਦੇ ਨੇ, ਤਾਂ ਕੁਝ ਚਿਰ ਲੱਗ ਵੀ ਜਾਂਦਾ ਹੈ ਚੈੱਕਅਪ ਨੂੰ। ਤਾਂ ਬੜੀ ਗੱਲ ਤਾਂ ਇਹ ਹੈ ਕਿ ਮੈਡੀਕਲ ਸਟੋਰ ਤੇ ਕਿਹੜੇ ਚੈੱਕਅਪ ਹੁੰਦੇ ਨੇ? ਤਾਂ ਇਹ ਸਵਾਲਾਂ ਦੇ ਜਵਾਬ ਤਾਂ ਹੁਣ ਪੁਲਿਸ ਹੀ ਲੱਭੂਗੀ ਤੇ ਟਾਈਮ ਇੰਨਾ ਕਿਉਂ ਲੱਗ ਜਾਂਦਾ ਹੈ, ਵਰਨਾ ਦਵਾਈ ਲੈ ਕੇ ਤਾਂ ਬੰਦਾ 1-2 ਮਿੰਟ 'ਚ ਹੀ ਮੁੜ ਆਉਂਦਾ ਹੈ। ਫਿਲਹਾਲ ਹਸਬੰਡ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਹੈ। ਸੋ ਹੁਣ ਇਹ ਵੇਖਣਾ ਹੋਵੇਗਾ ਕਿ ਉਹ ਕਿਸ ਤਰੀਕੇ ਨਾਲ ਇੰਨਾ ਟਾਈਮ ਲੱਗ ਜਾਂਦਾ ਹੈ ਮੈਡੀਕਲ ਸਟੋਰ ਦੇ ਵਿੱਚ ਤੇ ਜਿਸ ਤੋਂ ਬਾਅਦ ਪਰਿਵਾਰ ਹੁਣ ਜਿਹੜਾ ਇਲਜ਼ਾਮ ਲਗਾ ਰਿਹਾ ਹੈ ਮੈਡੀਕਲ ਸਟੋਰ ਵਾਲੇ ਤੇ। ਆਓ ਰੁਖ ਕਰਦੇ ਹਾਂ।
ਮੇਰਾ ਭਾਜੀ ਰਕੇਸ਼ ਕੁਮਾਰ ਸ਼ੇਰਾ ਨਾਮ ਜੋ। ਭਾਜੀ ਇੱਥੇ ਮਸਲਾ ਹੈਗਾ ਜੋ ਕਿ ਇਹ 15 ਫਰਵਰੀ ਨੂੰ ਮੇਰੀ ਵਾਈਫ ਅੰਮ੍ਰਿਤਸਰੋਂ ਘਨਪੁਰ ਗਾਲੇ ਤੋਂ ਆਪਣੇ ਪੇਕੇ ਘਰੋਂ ਨਿਕਲੀ ਆ। ਡਾਕਟਰ ਸਾਹਿਬ ਨੇ ਆਪਣੇ ਕਿਸੇ ਬੰਦੇ ਕੋਲੋਂ, ਸਪੈਸ਼ਲ ਬੰਦਾ ਇਹਨਾਂ ਦਾ ਇੱਥੇ ਦਵਾਈ ਦੇਣ ਆਉਂਦਾ, ਉਹਦਾ ਨਾਂ ਗੌਰਵ ਹੈਗਾ ਜੋ, ਉਹਨੇ ਮੇਰੀ ਵਾਈਫ ਤੋਂ ਬੈਗ ਚੁੱਕੇ ਤੇ ਡਾਕਟਰ ਸਾਹਿਬ ਨੇ ਉੱਥੇ ਅੰਮ੍ਰਿਤਸਰ ਕਿਤੇ ਬਾਅਦ ਚੋਂ ਗਾਂਹ ਪਿਛਾਂਹ ਕਰਕੇ ਉੱਥੇ ਰਖਵਾਤਾ। ਮੈਂ ਉਸ ਦਿਨ ਦਾ ਆਪਣੀ ਵਾਈਫ ਨੂੰ ਲੱਭਣ ਆ, ਮੈਨੂੰ ਹਲੇ ਤੱਕ ਕੋਈ ਪਤਾ ਨਹੀਂ ਲੱਗਾ। ਮੇਰੇ ਕੋਲ ਪ੍ਰੂਫ ਹੈਗੇ ਡਾਕਟਰ ਸਾਹਿਬ ਦੇ।
ਕੀ ਪ੍ਰੂਫ ਹੈ ਤੁਹਾਡੇ?
ਮੇਰੇ ਕੋਲ ਡਾਕਟਰ ਸਾਹਿਬ ਦੀ ਰਿਕਾਰਡਿੰਗ ਹੈਗੀਆਂ ਤੇ ਇਹਨਾਂ ਦੀ ਮੇਰੇ ਕੋਲ ਡਿਟੇਲ ਹੈਗੀ, ਫੋਨ ਡਿਟੇਲ ਹੈਗੀ ਮੇਰੇ ਕੋਲ, ਆਪਣੀ ਵਾਈਫ ਦੀ ਫੋਨ ਡਿਟੇਲ ਹੈਗੀ ਆ। ਸਾਬਤ ਸਭ ਕੁਝ ਹੋਇਆ ਜੀ, ਇਹ ਤੋਂ ਸਭ ਕੁਝ ਸਾਬਤ ਹੁੰਦਾ ਕਿ ਡਾਕਟਰ ਸਾਹਿਬ ਕੋਲ ਆ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਮੈਂ ਕੀਤੀ ਡੀਐਸਪੀ ਸਾਹਿਬ ਕੋਲ। ਆ ਵੇਖੋ ਜੀ, ਮੇਰੇ ਕੋਲ ਪੁਲਿਸ ਕੰਪਲੇਂਟ ਹੈਗੀ।
ਕਿੱਥੇ ਆ, ਕੀ ਪਤਾ ਲੱਗਾ ਕਿੱਥੇ?
ਭਾਜੀ, ਅੱਜ ਤੋਂ ਡੇਢ ਮਹੀਨਾ ਪਹਿਲੇ ਮੈਨੂੰ ਪਤਾ ਲੱਗਾ ਸੀ। ਮੈਂ ਇੱਥੋਂ ਦੋ ਗੱਡੀਆਂ ਲੈ ਕੇ ਪਾ ਗਏ ਆ ਖਰੜ ਚੰਡੀਗੜ੍ਹ। ਉੱਥੇ ਇਹਦੀ ਪਹਿਲੀ ਵੋਟੀ ਦੀ ਸਾਲੀ ਰਹਿੰਦੀ ਆ, ਉੱਥੇ ਉਹਦੀ ਪੀਜੀ ਹੈਗੀ ਆ। ਇਹਨੇ ਪਹਿਲੇ ਉੱਥੇ ਰੱਖਿਆ ਸੀ 2 ਮਹੀਨੇ। ਇਹਦੀ ਸਾਲੀ ਬਾਅਦ ਚੋਂ ਗਈ ਆਪਣੀ ਕੁੜੀ ਕੋਲੋਂ ਆਸਟ੍ਰੇਲੀਆ। ਉਸ ਤੋਂ ਬਾਅਦ ਇਹਨੇ ਫੇਰ ਉੱਥੋਂ ਗਾਂਹ ਪਿਛਾਂਹ ਕਰਤਾ। ਜਦੋਂ ਮੈਂ ਖਰੜ ਪਹੁੰਚਿਆ, ਉੱਥੇ ਜਾ ਕੇ ਇਹਦੀ ਸਾਲੀ ਦੇ ਘਰ ਗਿਆ। ਇਹਦੀ ਸਾਲੀ ਨੇ ਸਾਫ਼-ਸਾਫ਼ ਦੱਸਿਆ ਕਿ ਮੇਰੇ ਘਰ ਉਹ 2 ਮਹੀਨੇ ਰਹਿ ਕੇ ਗਈ ਆ, ਅਰਜੀਵ ਨੇ ਛੱਡੀ ਆ। ਅਰਜੀਵ ਸ਼ਰਮਾ ਡਾਕਟਰ ਦਾ ਨਾਮ ਆ। ਇਹਨੇ ਉੱਥੇ ਛੱਡੀ ਸੀ, ਉਸ ਤੋਂ ਬਾਅਦ ਉਹਨੇ ਜਗ੍ਹਾ ਚੇਂਜ ਕਰਤੀ ਆ। ਲਾਗੇ ਜਾ ਕੇ ਮੈਂ ਦੁਕਾਨਦਾਰਾਂ ਕੋਲ ਪੁੱਛਿਆ, ਦੁਕਾਨਦਾਰ ਕਹਿੰਦੇ ਆ ਕਿ ਇੱਥੋਂ ਸੌਦਾ ਲੈ ਕੇ ਜਾਂਦੀ ਰਹੀ ਆ।
ਕਿੰਨੇ ਕਿੰਨੇ ਬੱਚੇ ਆ ਤੁਹਾਡੇ?
ਮੇਰੀ ਇੱਕ ਗੁੜੀਆ 11 ਸਾਲ ਦੀ ਆ ਜਿਹੜੀ।
ਲਿੰਕ 'ਚ ਕਿੱਦਾਂ ਆਈ ਇਹਨਾਂ ਸੰਪਰਕ?
ਭਾਜੀ, ਸਾਡਾ ਆਪਾਂ ਇਹ ਫੈਮਿਲੀ ਡਾਕਟਰ ਆ। ਮੇਰੀ ਵਾਈਫ, ਮੇਰੇ ਮੰਮੀ, ਮੇਰੇ ਸਾਰਾ ਪਰਿਵਾਰ ਹੁੰਦਾ, ਚਾਚੇ ਤਾਏ, ਇਹਨਾਂ ਦੀ ਦੁਕਾਨ ਤੇ ਮੈਡੀਸਨ ਲੈਣ ਹੁੰਦੇ ਸੀ। ਇੱਕ ਇਹ ਸਾਡਾ ਗੁਰ ਭਾਈ ਆ, ਇਹਦੀ ਪਹਿਲੀ ਵੋਟੀ ਵੀ ਮਰੀ ਆ, ਉਹ ਵੀ ਇਹਨੇ ਮੇਰੇ ਹਿਸਾਬ ਨਾਲ ਇਹਨੇ ਮਾਰੀ ਆ। ਦੂਜੀ ਵੋਟੀ ਇਹਨਾਂ ਨੇ ਤੇਜ਼ਾਬ ਪਾਉਣ ਲੱਗੇ ਸੀ, ਘਰੋਂ ਕੱਢੀ ਆ। ਉਹ ਵੀ ਘਰੋਂ ਕੱਢੀ ਇਹਨਾਂ ਨੇ ਦੂਜੀ ਵੋਟੀ ਵੀ। ਹੁਣ ਤੀਜਾ ਵਿਆਹ ਕਰਾਉਣ ਨੂੰ ਫਿਰਦਾ ਜੋ। ਇਹ ਮੈਡੀਕਲ ਸਟੋਰ ਹੈ ਕਿ ਕੀ ਆ? ਅੰਦਰ ਇਹਨੇ ਗੁਫਾ ਬਣਾਈ ਆ ਰਾਮ ਰਹੀਮ ਵਾਂਗ, ਪਿੱਛੇ ਇਹਨੇ ਬੈੱਡ ਡਾਏ ਆ। ਇਹ ਡਾਕਟਰ ਹੈ ਕਿ ਕੀ ਆ? ਮੈਡੀਕਲ ਸਟੋਰ ਇਦਾਂ ਨਹੀਂ ਹੁੰਦੇ, ਪਿੱਛੇ ਕੋਈ ਕੈਬਨ ਡਾਕਟਰ ਨਹੀਂ ਬਣਾਉਂਦਾ। ਇਹਨੇ ਕੈਬਨ ਬਣਾਇਆ ਆਪਣਾ ਸਪੈਸ਼ਲ। ਗੁੜੀਆ ਮੇਰੀ ਦਵਾਈ ਲੈਣ ਆਈ ਆ, ਇਹਨੇ ਵੀਡੀਓ ਕਾਲ ਕਰਕੇ ਵਿਖਾਇਆ ਮਾਂ ਨੂੰ ਕਿ ਆਵੇ ਤੇਰੀ ਕੁੜੀ ਦਵਾਈ ਲੈਣ ਆਈ ਓ। ਗੁੜੀਆ ਮੇਰੀ ਨੇ ਵੇਖਿਆ ਇਹ ਚੀਜ਼।
ਹੁਣ ਕੀ ਮੰਗ ਕਰਦੇ ਹੋ?
ਭਾਜੀ, ਮੈਂ ਮੰਗ ਇਹ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਆਮ ਆਦਮੀ ਪਾਰਟੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਇੱਕ ਨੇਕ ਇਨਸਾਨ ਆ, ਮੈਨੂੰ ਉਹਨਾਂ ਤੇ ਪੂਰਾ ਭਰੋਸਾ ਆ ਕਿ ਉਹ ਮੈਨੂੰ ਇਨਸਾਫ ਦਿਵਾਉਣਗੇ।
ਕੰਮ ਕਰਦੇ?
ਸਭ ਕੁਝ ਹੁੰਦਾ ਆ, ਕਿਹੜਾ ਕੰਮ ਨਹੀਂ ਹੁੰਦਾ ਆ? ਇਹ ਮੈਡੀਕਲ ਸਟੋਰ ਤੇ ਵੇਖੋ ਕੋਈ, ਮੈਂ ਤਾਂ ਕਹਿੰਦਾ ਆਪਣੀ ਧੀ ਭੈਣ ਇੱਥੇ ਦਵਾਈ ਲੈਣ ਭੇਜੇ ਹੀ ਨਾ। ਇਹ ਸਭ ਤੋਂ ਮਾੜਾ ਮੈਡੀਕਲ ਸਟੋਰ ਆ, ਸਭ ਤੋਂ ਮਾੜਾ ਡਾਕਟਰ, ਨਿਕੰਮੇ ਡਾਕਟਰ ਆ ਇਹ। ਇਹਨਾਂ ਦਾ ਪਿਓ ਇੰਨਾ ਬਜ਼ੁਰਗ ਆ, ਉਹ ਨਹੀਂ ਸੱਚ ਦਿੰਦਾ। ਇਹਦੀ ਮਾਂ ਆ, ਉਹ ਨਹੀਂ ਸੱਚ ਬੋਲਦੀ ਪਈ। ਮੇਰੇ ਕੋਲ ਸਾਰਿਆਂ ਦੀ ਰਿਕਾਰਡਿੰਗ ਹੈਗੀਆਂ ਇਹਨਾਂ ਦੀਆਂ। ਮੇਰੀ ਵਾਈਫ ਨਾਲ ਗੱਲ ਕਰਦੀ ਤੇ ਇਹਦੀ ਮਾਂ ਦੀਆਂ ਰਿਕਾਰਡਿੰਗ ਹੈਗੀਆਂ, ਇਹਦੀ ਡਾਕਟਰ ਦੀ ਮਾਂ ਦੀ, ਡਾਕਟਰ ਦੀ ਭੈਣ ਦੀ ਹੈਗੀਆਂ।
ਹੁਣ ਇਹਨੇ ਲਗਾਈ ਆ?
ਹਾਂਜੀ, 200% ਭਾਜੀ, 1000% ਇਹਦੇ ਕੋਲ ਆ। ਮੰਗ ਮੇਰੀ ਇਹੀ ਹੈ ਭਾਜੀ, ਮੇਰੀ ਵਾਈਫ ਮੇਰੇ ਹੱਥ 'ਚ ਦਿੱਤੀ ਜਾਏ। ਸਾਡਾ ਇਹਨਾਂ ਦਾ ਰੋਲਾ ਕੋਈ ਨਹੀਂ ਹੈ। ਜੇ ਨਹੀਂ ਹੁੰਦਾ, ਫੇਰ ਅਸੀਂ ਇਹਨਾਂ ਦੇ ਇੱਥੇ ਦੁਕਾਨ ਦੇ ਅੱਗੇ ਕੱਲ ਮੈਂ ਪੈਟਰੋਲ ਪਾ ਕੇ ਆਪਣੀ ਗੁੜੀਆਂ ਨੂੰ ਤੇ ਮੈਂ ਆਪਣਿਆਂ ਨੂੰ ਅੱਗ ਲਾ ਲੈਣੀ ਜੋ। ਇਹ ਡੀਐਸਪੀ ਸਾਹਿਬ ਵੀ ਸੁਣ ਲੈਣ, ਐਸਐਚਓ ਸਾਹਿਬ ਅਜਨਾਲਾ ਵੀ ਸੁਣ ਲੈਣ। ਕੱਲ ਮੈਂ ਇੱਥੇ ਆਪਣੀ ਕੁੜੀ ਨੂੰ ਲੈ ਕੇ ਆਪਣੀ ਤੇ ਇਹਦੀ ਦੁਕਾਨ ਦੇ ਅੱਗੇ ਅੱਗ ਲਾਉਣੀ ਜੋ।
ਇੱਕ complaint Rakesh Kumar son of Gulshan Kumar Ajnala ਵੱਲੋਂ ਮੌਸੂਲ ਹੋਈ ਹੈ। ਉਹਦੇ ਵਿੱਚ ਉਹ ਕੁਛ ਐਲੀਗੇਸ਼ਨ ਲਗਾ ਰਿਹਾ ਕਿ ਮੇਰੀ ਜਿਹੜੀ ਵਾਈਫ ਹੈਗੀ ਆ, ਇਹ ਬੰਦੇ ਨੇ ਲੁਕੋ ਕੇ ਰੱਖੀ ਹੋਈ ਆ। ਉਹਦੀ ਪੜਤਾਲ ਕਰਕੇ ਫਿਰ ਦੇਖਦੇ ਹਾਂ ਜੀ। ਇਹਦੇ 'ਚ ਹੁਣ ਕੰਪਲੇਂਟ ਜਿਹੜੀ ਆ ਸਾਨੂੰ ਉਹ ਸਵੇਰੇ ਦੁਪਹਿਰ ਦੇ ਕੇ ਗਏ ਆ ਤੇ ਉਹਦੇ 'ਚ ਵੈਰੀਫਾਈ ਵੀ ਕਰਨਾ ਜ਼ਰੂਰੀ ਆ ਨਾ।
ਮੇਰਾ ਨਾਮ ਸੋਨੀਆ। ਮਸਲਾ ਜੀ, ਮੰਮੀ ਦਵਾਈ ਲੈਣ ਆਉਂਦੀ ਦੁਕਾਨ ਤੋਂ, ਉੱਥੋਂ ਉਹਨਾਂ ਨੇ ਗੈਪ ਕੀਤਾ ਨਾ ਲੱਭ।
ਕੀ ਲੱਗਦੀ ਤੁਹਾਡੀ ਉਹ?
ਮੇਰੀ ਬੇਟੀ ਹੈ।
32 ਸਾਲ।
32 ਸਾਲ ਦੀ।
ਅੱਛਾ ਜੀ, ਹਾਂਜੀ, ਫਿਰ ਕੀ ਹੋਇਆ ਜੀ?
ਇਹ ਇਹਨੂੰ ਸਮਝਾਇਆ ਪਿਆਰ ਨਾਲ, ਇਹ ਨਹੀਂ ਮੰਨਿਆ ਤੇ ਮੇਰੇ ਕੋਲ ਨਹੀਂ ਹੈਗੀ।
ਤੇ ਕੀ ਹੋਇਆ, ਤੁਹਾਡੀ ਬੇਟੀ ਕਿੱਥੇ ਹੁਣ?
ਮੈਨੂੰ ਪਤਾ ਹੀ ਨਹੀਂ ਕਿੱਥੇ ਹੈਗੀ।
ਤੁਹਾਨੂੰ ਕੀ, ਤੁਸੀਂ ਇੱਥੇ ਕਿਉਂ ਹੰਗਾਮਾ ਕਿਉਂ ਕਰਨ ਦੇ ਜੀ ਇੱਥੇ ਦੁਕਾਨ?
ਕਰਨ ਦੇ ਇੱਕੋ ਹੈਗੀ ਆ, ਸਾਰੇ ਸਬੂਤ ਸਾਡੇ ਕੋਲ ਹੈਗੇ ਇਸ ਟਾਈਮ। ਉਹਨਾਂ ਦੀ ਬੇਟੀ ਹੈਗੀ ਆ, ਉਹ ਰੋਂਦੀ ਵਿਚਾਰੀ, ਲੱਭਦੀ ਆ ਮੰਮੀ ਨੂੰ।
ਤੁਹਾਨੂੰ ਕੀ ਲੱਗਦਾ ਇਹਦੀ ਮਾਂ ਕਿੱਥੇ ਗਈ ਹੈ?
ਇਹ ਭੂਆ।
ਤੁਸੀਂ ਕੋਈ ਇਹਦੇ ਘਰ ਪੁਲਿਸ ਕੰਪਲੇਂਟ ਕੀਤੀ ਹੈ? ਤੁਸੀਂ ਇੱਥੇ ਹੰਗਾਮਾ ਕਰ ਰਹੇ ਹੋ?
ਹਾਂਜੀ।
ਕੀਤੀ ਹੋਈ ਆ।
ਹੁਣ ਕੀ ਮੰਗ ਕਰਦੇ ਹੋ?
ਸਾਡੀ ਕੋਈ ਲੜਾਈ ਝਗੜਾ ਨਹੀਂ, ਸਾਡੀ ਕੁੜੀ ਸਾਨੂੰ ਦੇ ਦੇ ਬਸ ਵਾਪਸ। ਕੋਈ ਲੜਾਈ ਝਗੜਾ ਨਹੀਂ ਹੈਗਾ। ਬੜੇ ਪਿਆਰ ਨਾਲ ਕਿਹਾ, ਨੂੰ ਮੰਨਿਆ ਨਹੀਂ ਇਹ।
ਚਲੋ।
ਮੇਰੇ ਕੋਲ ਤਾਂ ਆਈ ਨਹੀਂ ਗਈ, ਉਹ ਦਾਦੀ ਵੱਲ ਆਈ ਸੀਗੀ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਮੈਂ ਰਜੀਵ ਸ਼ਰਮਾ ਜੀ, ਸ਼ਿਵ ਸ਼ਕਤੀ ਮੈਡੀਕਲ ਸਟੋਰ ਦਾ ਮਾਲਿਕ। ਬੱਸ ਸਟੈਂਡ ਦੇ ਲਾਗੇ ਮੈਂ ਦੁਕਾਨ ਕਰਦਾ ਹਾਂ। ਤੇ ਵੇਖੋ ਜੀ, ਕੋਈ ਇਲਜ਼ਾਮ ਉਹਨਾਂ ਨੇ ਮੇਰੇ ਤੇ ਜਿਹੜੇ ਲਗਾਏ ਨੇ, ਉਹ ਬਿਲਕੁਲ ਬੇਬੁਨਿਆਦ ਨੇ। ਮੈਂ ਇਸ ਬਾਰੇ ਕੁਝ ਨਹੀਂ ਜਾਣਦਾ। ਮੈਂ ਦੁਕਾਨਦਾਰੀ ਕਰਦਾ ਪਿਆ ਬੜੇ ਸਾਲਾਂ ਤੋਂ ਇੱਥੇ, ਮੇਰੀ ਦੁਕਾਨਦਾਰੀ ਚੰਗੀ ਚੱਲਦੀ ਹੈ। ਤੋ ਮੈਨੂੰ ਬਦਨਾਮ ਕਰਨ ਵਾਸਤੇ, ਮੇਰੀ ਦੁਕਾਨਦਾਰੀ ਖਰਾਬ ਕਰਨ ਵਾਸਤੇ ਇਹੋ ਜਿਹੇ ਇਲਜ਼ਾਮ ਮੇਰੇ ਤੇ ਲਗਾਏ ਜਾ ਰਹੇ ਨੇ। ਬਾਕੀ ਇਹ ਜੋ ਮੈਟਰ ਉਹਨਾਂ ਦੇ ਘਰ ਦਾ ਹੈ, ਉਹ ਮੈਨੂੰ ਉਸ ਬਾਰੇ ਕੁਝ ਨਹੀਂ ਪਤਾ। ਹਾਂ, ਮੇਰੇ ਕੋਲ ਦਵਾਈਆਂ ਲੈਣ ਆਉਂਦੇ ਸੀ ਉਹ ਸਾਰੇ ਜਾਣੇ। ਉਹਨਾਂ ਦੀ ਕੁੜੀ ਵੀ ਆਂਦੀ ਸੀ, ਉਹਨਾਂ ਦੀ ਨੂੰਹ ਵੀ ਆਂਦੀ ਸੀ, ਉਹ ਆਪ ਵੀ ਸਾਰੇ ਜਾਣੇ, ਸਾਰਾ ਪਰਿਵਾਰ ਮੇਰੇ ਕੋਲ ਦਵਾਈਆਂ ਲੈਣ ਆਉਂਦੇ। ਦੇਖੋ, ਰਿਕਾਰਡਿੰਗਸ ਦੇ ਵਿੱਚ ਇਹ ਹੈ ਨਾ ਕਿ ਕੋਈ ਦਵਾਈਆਂ ਲੈਣ ਵਾਸਤੇ ਮੇਰੇ ਕੋਲ ਫੋਨ ਕਰੇਗਾ, ਮੈਨੂੰ ਸਲਾਹ ਵੀ ਦੇਣੀ ਪੈਣੀ ਹੈ ਜੀ, ਮੈਨੂੰ ਸਭ ਕੁਝ ਦੱਸਣਾ ਪੈਣਾ। ਅਗਰ ਕੋਈ ਮੈਨੂੰ ਪੁੱਛਦਾ ਹੈ ਕਿ ਇਹ ਮੈਂ ਕਿੱਦਾਂ ਕਰ ਸਕਦੀ ਹਾਂ, ਕੀ ਦਵਾਈ ਖਾ ਸਕਦੀ ਹਾਂ, ਕੀ ਇਹਦਾ ਇਲਾਜ ਹੋ ਸਕਦਾ, ਮੈਨੂੰ ਸਭ ਕੁਝ ਦੱਸਣਾ ਪੈਂਦਾ ਹੈ ਜੀ। ਤੇ ਉਹ ਰਿਕਾਰਡਿੰਗਸ ਕਰਕੇ ਕੋਈ ਮੈਨੂੰ ਬਦਨਾਮ ਕਰਨਾ ਚਾਹੇ ਤੇ ਉਹਦੇ ਵਾਸਤੇ ਬਹੁਤ ਗਲਤ ਗੱਲ। ਦੇਖੋ, ਇਸ ਗੱਲ ਨੂੰ ਲੈ ਕੇ ਮੇਰੇ ਤੇ ਹਮਲਾ ਵੀ ਹੋਇਆ ਜੇ 3 ਤਰੀਕ ਨੂੰ, ਔਰ ਹਮਲੇ ਦੇ ਵਿੱਚ ਮੇਰਾ ਨੁਕਸਾਨ ਕੀਤਾ ਗਿਆ, ਮੇਰਾ ਸੱਟ ਲਾਈ ਗਈ, ਮੇਰੇ ਪਿਤਾ ਜੀ ਨੂੰ ਸੱਟ ਲੱਗੀਆਂ ਜੇ ਬਹੁਤ ਜ਼ਿਆਦਾ, ਤੇ ਉਹ ਦਾਖਲ ਵੀ ਗਏ ਨੇ। ਅਸੀਂ ਦਰਖਾਸਤ ਵੀ ਦਿੱਤੀ ਹੈਗੀ ਹੈ, ਪਰ ਅਜੇ ਤੱਕ ਕੁਝ ਬਣਿਆ ਨਹੀਂ ਉਸ ਦਰਖਾਸਤ ਦਾ। ਤੇ ਮੈਂ ਤੇ ਇਹੋ ਹੀ ਮੰਗ ਕਰਾਂਗਾ ਕਿ ਜੋ ਸੱਚ ਹੈ, ਉਹਨੂੰ ਸੱਚ ਨੂੰ ਸਾਹਮਣੇ ਲਿਆਇਆ ਜਾਵੇ ਤੇ ਮੇਰੇ ਨਾਲ ਵੀ ਇਨਸਾਫ ਕੀਤਾ ਜਾਵੇ। ਤੇ ਬਾਕੀ ਇਹ ਫੋਨ ਵੀ ਇਹ ਮੇਰਾ ਖੋ ਕੇ ਲੈ ਗਏ ਜੀ, ਮੇਰੇ ਪਿਤਾ ਜੀ ਦਾ ਵੀ ਖੋ ਕੇ ਲੈ ਗਏ, ਤੇ ਮੁੰਡੇ ਨੇ ਮੰਨਿਆ ਵੀ ਹੈ ਕਿ ਮੈਂ ਫੋਨ ਖੋਇਆ ਹੈ। ਤੇ ਇਹਨਾਂ ਨੇ ਨਾ ਮੇਰੇ ਨਾਲ ਬਹੁਤ ਬੇਇਨਸਾਫੀ ਕੀਤੀ, ਮੈਨੂੰ ਇਨਸਾਫ ਦਿਵਾਇਆ ਜਾਏ।
ਮਾਮਲਾ ਸਾਡੀ ਨੂੰਹ ਦਾ ਤੁਹਾਨੂੰ ਜਿਸ ਤਰ੍ਹਾਂ ਬੇਟੇ ਨੇ ਸਾਰਾ ਦੱਸਿਆ ਹੀ ਹੋਇਆ ਵਾ। ਮੈਡੀਸਨ ਲੈਣ ਆਉਂਦੇ ਸੀ, ਸਾਨੂੰ ਨਹੀਂ ਪਤਾ ਕਿਵੇਂ ਇਹਨਾਂ ਦਾ ਚੱਕਰ ਚੱਲਿਆ, ਕੀ ਬਣਿਆ, ਸਾਨੂੰ ਕੁਝ ਪਤਾ ਨਹੀਂ ਜੀ। 5 ਮਹੀਨੇ ਤੋਂ ਸਾਡੀ ਨੂੰਹ ਲਾਪਤਾ ਜੇ। ਦੇਖੋ, ਇਹ ਗੁੜੀਆ, ਤਰਸ ਨਹੀਂ ਆਂਦਾ ਕਿਸੇ ਨੂੰ ਇਹਦੇ ਤੇ, ਕੁੜੀ ਤੇ ਕੋਈ ਤਰਸ ਖਾਂਦਾ ਇੱਥੇ?
ਇਹਦੇ ਆਪਣੇ ਦੋ ਬੱਚੇ ਦੱਸੋ।
ਇਹਦੇ ਆਪਣੇ ਦੋ ਬੱਚੇ ਨੇ।
ਆਦਮੀ ਮੇਰਾ ਬਿਮਾਰ ਹੈ। ਇਹਨਾਂ ਨੇ ਕੀ ਦੇਖਿਆ? ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਬਸ।